ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਹਰ ਐਤਵਾਰ ਆਪਾਂ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਤੇ ਇਸ ਵਾਰ ਆਪਣੇ ਕੋਲੇ ਸਮਾਂ ਸੀਗਾ ਤੇ ਆਪਾਂ ਪੰਜਾਬੀ ਵੀ ਟਾਈਪ ਕੀਤੀ ਆ, ਜਿਹੜੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ, ਤੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸੇ ਦਾ ਭਲਾ ਹੋ ਜੇ। ਤੇ ਬਹੁਤ ਆਸਾਨ ਪੇਪਰ ਆ, ਬਸ ਇੱਕ ਡੰਡੀਆਂ ਦਾ ਤੇ ਬਿੰਦੀਆਂ ਦਾ ਧਿਆਨ ਰੱਖਣਾ, ਹੋਰ ਕੋਈ ਔਖੇ ਸ਼ਬਦ ਨਹੀਂ ਗੇ। ਇਹ ਡੰਡੀ ਜਾਂ ਬਿੰਦੀ ਖਰਾਬ ਕਰਦੀ ਹੁੰਦੀ ਹੈ, ਜੇ ਕਰੇ ਵੀ, ਵੀ ਵੱਧ ਲੱਗ ਜਾਂਦੀ ਜਾਂ ਘੱਟ ਲੱਗ ਜਾਂਦੀ ਹੈ, ਬਸ ਉਹ ਧਿਆਨ ਰੱਖਣਾ। ਚਲੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਤੇ ਆਪਾਂ ਟਰਾਇਲ ਪੈਰਾ ਬੋਲਦੇ ਹਾਂ ਪਹਿਲਾਂ। ਟਰਾਇਲ ਪੈਰਾ ਤਾਂ ਜੋ ਤੁਹਾਡਾ ਹੱਥ ਚੱਲ ਪਏ, ਫਿਰ ਉਵੇਂ 2.5 ਮਿੰਟ ਦੀ ਤੁਹਾਨੂੰ ਡਿਕਟੇਸ਼ਨ, 2 ਮਿੰਟ ਦੀ ਖਾਲੀ ਵੀਡੀਓ ਜਿਹਦੇ ਤੁਸੀਂ ਆਪਦਾ ਪੜ੍ਹ ਸਕੋ, ਰੀਡ ਕਰ ਸਕੋ, 2.5 ਮਿੰਟ ਫਿਰ। ਚਲੋ ਹੁਣ ਰੈਡੀ ਹੋ ਜਾਓ ਟਰਾਇਲ ਪੈਰੇ ਲਈ। ਰੈਡੀ। ਪੰਜਾਬ ਵਿੱਚ 11 ਲੱਖ ਦੇ ਕਰੀਬ ਨੀਲੇ ਰਾਸ਼ਨ ਕਾਰਡ ਰੱਦ ਕਰਕੇ ਇਹਨਾਂ ਨੂੰ ਮੁੜ ਬਹਾਲ ਕਰਨ ਉੱਤੇ ਗਲਤ ਕਾਰਡ ਬਣਾਉਣ ਵਾਲਿਆਂ ਵਿਰੁੱਧ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ ਡੰਡੀ। ਪੰਜਾਬ ਸਰਕਾਰ ਵੱਲੋਂ ਇਸ ਕਥਿਤ ਘਪਲੇ ਸੰਬੰਧੀ ਚੱਲ ਰਹੀ ਲੋਕ ਹਿੱਤ ਪਟੀਸ਼ਨ ਦੀ ਸੁਣਵਾਈ ਦੌਰਾਨ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਖੁਰਾਕ ਸਪਲਾਈ ਅਤੇ ਖਪਤਕਾਰ ਵਿਭਾਗ ਦੇ ਉੱਚ ਅਫਸਰ ਦੇ ਹਲਫਨਾਮੇ ਨਾਲ ਜਸਟਿਸ ਸੀਲ ਨਾਗੂ ਅਤੇ ਜਸਟਿਸ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਤੇ 80 ਸਪੀਡ ਤੇ ਪੇਪਰ ਵਾਂਗੂ ਹੁੰਦਾ ਇਹ, ਜਿੰਨੇ ਤੇ ਪੇਪਰ ਬੋਲਦੇ ਹੁੰਦੇ ਆ, ਤੇ ਕੋਈ ਔਖਾ ਨਹੀਂ ਹੁੰਦਾ, ਬਸ ਥੋੜ੍ਹਾ ਜਿਹਾ ਸਹਿਜ ਮਤੇ ਨਾਲ ਕਰਨਾ ਹੁੰਦਾ, ਵੀ ਜ਼ਿਆਦਾ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ, ਸ਼ਬਦ ਇਹ 'ਚ ਆਸਾਨ ਹੁੰਦੇ ਆ। ਚਲੋ ਰੈਡੀ ਹੋ ਜਾਓ ਹੁਣ। ਰੈਡੀ। ਜੋ ਰੰਗਤ ਅਤੇ ਖੁਸ਼ਬੋ ਰਵਾਇਤੀ ਮਹਿੰਦੀ ਵਿੱਚ ਹੁੰਦੀ ਹੈ, ਉਹ ਟੈਟੂ ਵਾਲੀ ਮਹਿੰਦੀ ਵਿੱਚ ਦਿਖਾਈ ਨਹੀਂ ਦਿੰਦੀ। ਮਹਿੰਦੀ ਦੇ ਰੰਗ ਨੂੰ ਲੈ ਕੇ ਕਈ ਮਾਨਤਾਵਾਂ ਹਨ, ਜਿਸ ਕਾਰਨ ਹਰ ਕਿਸੇ ਦੀ ਨਜ਼ਰ ਇੱਕ ਦੂਜੇ ਦੀ ਮਹਿੰਦੀ ਦੇ ਰੰਗ ਉੱਤੇ ਟਿਕ ਜਾਂਦੀ ਹੈ ਡੰਡੀ।
ਜਿਸ ਦੀ ਮਹਿੰਦੀ ਗੂੜ੍ਹੀ ਹੋਵੇ ਓਨੀ ਹੀ ਚੰਗੀ ਸਮਝੀ ਜਾਂਦੀ ਹੈ। ਇਸੇ ਲਈ ਮਹਿੰਦੀ ਲਗਾਉਣ ਤੋਂ ਬਾਅਦ ਸਾਰੀਆਂ ਔਰਤਾਂ ਅਕਸਰ ਇਸ ਦੇ ਰੰਗ ਨੂੰ ਲੈ ਕੇ ਚਿੰਤਤ ਰਹਿੰਦੀਆਂ ਹਨ। ਡੰਡੀ। ਆਓ ਜਾਣਦੇ ਹਾਂ ਕੁਝ ਅਸਾਨ ਨੁਸਖੇ ਜਿਨ੍ਹਾਂ ਨੂੰ ਅਪਣਾ ਕੇ ਤੁਹਾਡੀ ਮਹਿੰਦੀ ਦੀ ਹਰ ਪਾਸੇ ਚਰਚਾ ਹੋ ਜਾਵੇਗੀ। ਡੰਡੀ। ਸਭ ਤੋਂ ਪਹਿਲਾਂ ਮਹਿੰਦੀ ਨੂੰ ਸੁੱਕਣ ਤੋਂ ਬਾਅਦ ਵੀ ਇਸ ਨੂੰ ਕੁਝ ਘੰਟਿਆਂ ਲਈ ਪਾਣੀ ਤੋਂ ਦੂਰ ਰੱਖੋ ਅਤੇ ਧੋਣ ਤੋਂ ਪਹਿਲਾਂ ਹੱਥਾਂ ਉੱਤੇ ਤੇਲ ਲਗਾਓ। ਡੰਡੀ। ਮਹਿੰਦੀ ਸੁੱਕਣ ਤੋਂ ਬਾਅਦ ਹੱਥਾਂ ਦੀ ਮਹਿੰਦੀ ਉੱਤੇ ਰੂੰ ਦੀ ਮਦਦ ਨਾਲ ਨਿੰਬੂ ਦਾ ਰਸ ਅਤੇ ਚੀਨੀ ਦਾ ਮਿਸ਼ਰਣ ਲਗਾਓ ਅਤੇ ਸੁੱਕਣ ਦਿਓ। ਇਸ ਘੋਲ ਨੂੰ ਮਹਿੰਦੀ ਨੂੰ ਧੋਣ ਤੋਂ ਪਹਿਲਾਂ ਕਈ ਵਾਰ ਲਗਾਇਆ ਜਾ ਸਕਦਾ ਹੈ। ਡੰਡੀ। ਮਹਿੰਦੀ ਨੂੰ ਸੁੱਕਣ ਤੋਂ ਬਾਅਦ ਅਚਾਰ ਵਿੱਚ ਮੌਜੂਦ ਸਰ੍ਹੋਂ ਦਾ ਤੇਲ ਲਗਾਓ ਅਤੇ ਕੁਝ ਦੇਰ ਲਈ ਛੱਡ ਦਿਓ। ਡੰਡੀ। ਤਵੇ ਨੂੰ ਘੱਟ ਅੱਗ ਉੱਤੇ ਰੱਖੋ ਅਤੇ ਇਸ ਵਿੱਚ 4-5 ਲੌਂਗ ਰੱਖ ਕੇ ਧੂੰਆਂ ਆਉਣ ਉੱਤੇ ਹੱਥਾਂ ਦੀ ਮਹਿੰਦੀ ਨੂੰ ਇਸ ਧੂੰਏਂ ਉੱਪਰ ਕਰ ਲਵੋ।
ਲਓ ਜੀ, 2 ਮਿੰਟ ਹੋਣ ਵਾਲੇ ਆ ਤੇ ਰੈਡੀ ਹੋ ਜਾਓ ਹੁਣ। ਰੈਡੀ। ਲੋਕੀ ਕੀ ਕਹਿਣਗੇ? ਪ੍ਰਸ਼ਨ ਚਿੰਨ੍ਹ। ਇਹ ਤਿੰਨ ਸ਼ਬਦ ਰੂਪੀ ਅਜਿਹੀ ਬੇੜੀ ਹੈ ਜੋ ਜੀਵਨ ਵਿੱਚ ਮਨੁੱਖ ਨੂੰ ਕਦੇ ਵੀ ਅੱਗੇ ਨਹੀਂ ਵਧਣ ਦਿੰਦੀ ਡੰਡੀ। ਸੋਚਿਆ ਜਾਵੇ ਇਹ ਮਨੁੱਖੀ ਪ੍ਰਵਿਰਤੀ ਹੈ ਕਿ ਅਸੀਂ ਆਪਣੇ ਮਨ ਅੰਦਰ ਜਾਂ ਜ਼ੁਬਾਨ ਰਾਹੀਂ ਦੂਜੇ ਬਾਰੇ ਕੋਈ ਨਾ ਕੋਈ ਤਸਵੀਰ ਜ਼ਰੂਰ ਉਕਰਦੇ ਹਾਂ ਡੰਡੀ। ਚਾਹੇ ਉਸ ਦੇ ਵਿਚਰਨ ਦੇ ਢੰਗ, ਬੋਲਣ ਦੇ ਢੰਗ ਜਾਂ ਹੋਰ ਪੱਖ ਨਾਲ ਸੰਬੰਧਿਤ ਹੋਵੇ ਡੰਡੀ। ਪਰ ਸਾਡੀ ਸੋਚ ਨਾਲ ਉਸ ਦਾ ਜੀਵਨ ਪ੍ਰਭਾਵਿਤ ਨਹੀਂ ਹੋਣ ਲੱਗਾ ਜਿੰਨਾ ਚਿਰ ਸਾਹਮਣੇ ਵਾਲਾ ਆਪ ਇਸ ਸੋਚ ਨਾਲ ਗ੍ਰਸਤ ਨਾ ਹੋਵੇ ਕਿ ਪਤਾ ਨੀ ਮੇਰੇ ਬਾਰੇ ਆਹ ਨਾ ਸੋਚਦੇ ਹੋਣ ਜਾਂ ਉਹ ਨਾ ਸੋਚਦੇ ਹੋਣ। ਸਮਝਣ ਦੀ ਲੋੜ ਹੈ ਕਿ ਆਪਾਂ ਮਦਾਰੀ ਦੇ ਬਾਂਦਰ ਥੋੜ੍ਹਾ ਹਾਂ ਜੋ ਉਸ ਦੀ ਡੁਗਡੁਗੀ ਜਾਂ ਹੰਟਰ ਦੇ ਇਸ਼ਾਰੇ ਜੀਵਨ ਜੀਵਾਂਗੇ ਜਾਂ ਹਰ ਕੰਮ ਆਪਣੀ ਖੁਦ ਦੀ ਸੋਚ ਦੀ ਬਜਾਏ ਲੋਕਾਂ ਦੇ ਮਨੋਰੰਜਨ ਲਈ ਕਰਾਂਗੇ ਡੰਡੀ। ਸਾਡੀ ਆਪਣੀ ਜ਼ਿੰਦਗੀ ਹੈ, ਇਸ ਲਈ ਜਦੋਂ ਵੀ ਤੁਸੀਂ ਸਮਝੋ ਸਹੀ ਰਸਤੇ ਉੱਤੇ ਚੱਲ ਰਹੇ ਹੋ, ਚੰਗਾ ਕਰ ਰਹੇ ਹੋ, ਫਿਰ ਲੋਕੀ ਕੀ ਕਹਿਣਗੇ ਦੀ ਪਰਵਾਹ ਨਾ ਕਰੋ ਡੰਡੀ। ਮਸਤ ਹਾਥੀ ਚਾਲ ਚੱਲਦੇ ਰਹੋ, ਤੁਹਾਡੀ ਪਰਵਾਜ਼ ਕੋਈ ਨਹੀਂ ਰੋਕ ਸਕਦਾ ਡੰਡੀ। ਤੁਲਨਾ ਕਰਨਾ ਵਧੀਆ ਗੱਲ ਹੈ, ਪਰ ਇਹ ਤੁਲਨਾ ਨਾਂਹ-ਪੱਖੀ ਨਾ ਹੋਵੇ। ਦੁਨੀਆ ਦਾ ਹਰ ਮਨੁੱਖ ਆਪਣੇ ਅੰਦਰ ਵਿਲੱਖਣ ਗੁਣ ਲੈ ਕੇ ਪੈਦਾ ਹੁੰਦਾ ਹੈ। ਲਓ ਜੀ, ਪੈਰਾ ਹੋ ਗਿਆ ਤੁਹਾਡਾ। ਅੱਧਕ ਦਾ ਜਿੱਥੇ ਕੋਈ ਫਰਕ ਨਹੀਂ ਪੈਂਦਾ ਮੀਨਿੰਗ ਦਾ, ਉੱਥੇ ਅੱਧਕ ਪਾਓ ਨਾ ਪਾਓ, ਉਹਦੀ ਟੈਨਸ਼ਨ ਨਾ ਲਿਓ। ਅਤੇ ਇੱਕ ਪੈਰ 'ਚ ਰਾਰਾ ਪਾਉਣਾ, ਚਾਹੇ ਪੈਰ 'ਚ ਪਾਓ ਚਾਹੇ ਨਾ ਪਾਓ, ਚਾਹੇ ਪੂਰਾ ਪਾਓ। ਇੱਕ ਊੜੇ ਦਾ ਚਾਹੇ ਮੂੰਹ ਖੋਲ੍ਹ ਲਓ, ਚਾਹੇ ਊੜੇ ਨੂੰ ਔਂਕੜ ਪਾ ਲਓ, ਉਹ ਸੇਮ ਆ, ਕਿਉਂਕਿ ਇਹ 'ਚ ਇੱਦਾਂ ਦੇ ਸ਼ਬਦ ਆਉਣਗੇ, ਉਹ ਤੁਹਾਨੂੰ ਤਾਂ ਦੱਸਿਆ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।